ਜ਼ਿਲ੍ਹਾ ਅੰਮ੍ਰਿਤਸਰ ਦੇ ਆਉਂਦੇ ਅਧੀਨ ਪਿੰਡ ਧੂਲਕਾ ਵਿੱਚ ਚੱਲੀਆਂ ਤਾਬੜਤੋੜ ਗੋਲੀਆਂ, ਇੱਕ ਦੀ ਮੌਤ, ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਮਝੈਲ PRO TV ਨਿਊਜ਼ ਤੋਂ ਸਰਬਜੀਤ ਸਿੰਘ ਦੀ ਖਾਸ ਰਿਪੋਰਟ।
ਕੀ ਨਾਮ ਲਖਵਿੰਦਰ ਸਿੰਘ ਜੀ, ਜਿਹੜੇ ਦੀ ਡੈਥ ਹੋਈ ਹੈ, ਕੀ ਲੱਗਦੇ ਸੀ, ਕੀ ਮਾਮਲਾ ਸੀ?
ਲਖਵਿੰਦਰ ਸਿੰਘ ਜੀ। ਇਹ ਮੇਰੇ ਫਾਦਰ ਸਾਹਿਬ ਆ ਜੀ। ਮਾਮਲਾ ਜੀ ਛੱਬੀ ਦੀ ਰਾਤ ਨੂੰ ਫਾਇਰਿੰਗ ਕਰਕੇ ਗਏ ਆ, ਪੰਜ ਫਾਇਰ ਕੀਤੇ ਸਾਡੇ ਗੇਟ ਦੇ ਅੰਦਰ ਤੇ ਉਸ ਤੋਂ ਬਾਅਦ ਅਗਲੇ ਦਿਨ ਫੋਨ ਆਇਆ ਤੇ ਪੰਜਾਹ ਲੱਖ ਦੀ ਫਿਰੌਤੀ ਮੰਗੀ ਜਿੱਦਾਂ, ਤੇ ਇੰਨੀ ਗੱਲ ਹੋਈ ਤੇ ਮੈਂ ਮੁੜ ਕੇ ਬਾਅਦ ਚ ਆਪਾਂ ਫੋਨ ਕਰਤਾ ਐਸਐਸਬੀ ਪੁਲਿਸ ਵਾਲੀ ਆਈ ਸੀ ਇੱਥੇ, ਸਾਰਾ ਮੌਕੇ ਤੇ ਆ ਕੇ ਚੈੱਕ ਕੀਤਾ ਉਹਨਾਂ ਨੇ ਤੇ ਉਸ ਤੋਂ ਬਾਅਦ ਫੋਨ ਤੇ ਉਹ ਇੱਕੋ ਫੋਨ ਆਇਆ ਮਤਲਬ ਤੋਂ ਉਸ ਤੋਂ ਬਾਅਦ ਦੋ ਤਿੰਨ ਵਾਰ ਫੇਰ ਫੇਰ ਫੋਨ ਆਇਆ ਤੇ ਮੈਂ ਫੋਨ ਕੀਤਾ ਥਾਣੇ ਤੋਂ ਸਾਹਿਬ ਨੂੰ, ਮੈਂ ਫੋਨ ਆਉਣ ਡਿਆ, ਕਹਿੰਦੇ ਕਾਲ ਤੁਸੀਂ ਨਾ ਚੱਕੋ, ਅਸੀਂ ਦੱਸਦੇ ਚੱਕਣੀ ਨਹੀਂ ਚੱਕਣੀ। ਉਸ ਤੋਂ ਬਾਅਦ ਕੋਈ ਇਹਨਾਂ ਦਾ ਫੋਨ ਨਹੀਂ ਆਇਆ ਬਾਅਦ ਚ। ਚਲੋ ਰਾਤ ਨੂੰ ਇਹ ਗੇੜਾ ਮਾਰ ਕੇ ਗਏ ਆ, ਗੱਡੀ ਆਈ ਆ, ਉਸੇ ਟਾਈਮ ਮੈਂ ਫੋਨ ਕੀਤਾ ਤੇ ਉਸ ਤੋਂ ਬਾਅਦ ਕੋਈ ਫੋਨ ਨਾ ਉਹਨਾਂ ਦਾ ਆਇਆ ਕੋਈ ਨਾ ਮੁੜ ਕੇ। ਚਲੋ ਇਹ ਗਏ ਆਏ ਦੋ ਚਾਰ ਵਾਰ ਕੈਮਰੇ ਚੈੱਕ ਕਰਨ ਦੇ ਆ ਜੀ, ਇੱਥੇ ਆ ਇਲੈਕਸ਼ਨ ਚੱਲਣ ਦੀ ਉੱਧਰ ਵੀ ਸਾਰਾ ਇਦਾਂ ਹੀ ਸਿਸਟਮ ਚੱਲਦਾ ਰਿਹਾ ਜੀ। ਤੇ ਅੱਜ ਹੁਣ ਦੇਖ ਲਓ, ਅੱਜ ਦੁਪਹਿਰੇ ਦੋ ਵਜੇ ਦੀ ਗੱਲ, ਅਸੀਂ ਘਰ ਸੀ, ਮੇਰੇ ਫਾਦਰ ਸਾਹਿਬ ਸਾਡੀ ਦੁਕਾਨ ਤੇ ਸੀ, ਕੋਈ ਗੱਲਬਾਤ ਨਹੀਂ, ਨਾ ਸਾਡੇ ਚਿੱਤ ਦੇ ਇਹੋ ਜਿਹੀ ਗੱਲ ਤੋਂ ਆ ਕੇ ਜੀ ਤੁਹਾਡੇ ਸਾਹਮਣੇ ਗੋਲੀ ਮਾਰ ਕੇ ਡੈਥ ਹੋ ਗਈ ਆ ਮੌਕੇ ਤੇ ਉਹਨਾਂ ਦੀ।
ਕਿੰਨੀਆਂ ਮਾਰੀਆਂ?
ਗੋਲੀ ਇੱਕ ਹੀ ਵੱਜੀ, ਹਾਂਜੀ, ਸਿੱਧੀ ਛਾਤੀ ਵਿੱਚ ਵੱਜੀ ਹੈ ਤੇ ਮੌਕੇ ਤੇ ਹੀ। ਇਹ ਨਹੀਂ ਉਸ ਟਾਈਮ ਕੋਈ ਹੈ ਨਹੀਂ, ਦੋ ਮਿੰਟ ਲੱਗੇ, ਇੱਕ ਮਿੰਟ ਲੱਗਾ। ਇਹ ਤੋਂ ਹਾਂਜੀ, ਉਹ ਮੌਕੇ ਚੱਲ ਕੇ ਤੇ ਉਹ ਦੇਖਿਆ ਮਤਲਬ ਕਿ ਇਹਨੇ ਉੱਥੇ ਮਤਲਬ ਉੱਥੇ ਤੇ ਸਾਰਾ ਕੁਝ ਤੁਹਾਡੇ ਸਾਹਮਣੇ ਬਾਕੀ।
ਅਗਲਾ ਵਾਰ ਮੌਕੇ ਤੇ ਫਰਾਰ ਹੋ ਜਾਂਦੇ।
ਠੀਕ ਹੈ ਜੀ।
ਇਹ ਜਿਹੜੀ ਪਹਿਲਾਂ ਫਾਇਰਿੰਗ ਹੋਈ ਕਿੰਨੀ?
ਉਹ ਛੱਬੀ ਦੀ ਰਾਤ ਨੂੰ ਹੋਈ, ਛੱਬੀ ਅਕਤੂਬਰ, ਛੱਬੀ ਅਕਤੂਬਰ ਦਾ ਹੋਈ।
ਉਹ ਘਰ ਹੋਈ ਸੀ, ਦੁਕਾਨ ਤੇ?
ਉਹ ਇੱਥੇ ਘਰ ਹੋਈ ਸੀ ਆ, ਪਿੱਛੇ ਨਿਸ਼ਾਨ ਲੱਗੇ ਸਾਰਾ ਜਿਹਨੇ ਫੋਟੋ ਆਇਆ।
ਕਾਹਦਾ ਕੰਮ ਕਰਦੇ ਹੋ?
ਹਾਂਜੀ, ਕੰਮ ਸਾਡੀ ਦੁਕਾਨ ਪਿੰਡ 'ਚ ਜੀ, ਕਰਿਆਨੇ ਦੀ ਨਿੱਕੀ ਜਿਹੀ।
ਕਾਹਦਾ ਕੰਮ ਕਰਦੇ?
ਕੋਈ ਐਡੀ ਬਹੁਤ ਤੁਹਾਡਾ ਕੋਈ ਮਾਹੌਲ ਨਹੀਂ ਹੈਗਾ, ਕੋਈ ਇਹੋ ਜਿਹਾ ਚੱਕਰ ਬਹੁਤ ਤਗੜੀ ਕੋਈ ਜਾਇ- ਜਾਇਦਾਦ ਹੈਗੀ ਤੇ ਕੋਈ ਬਾਕੀ ਇਹ ਇਹੀ ਕਹਿੰਦੇ ਉਹ ਗੱਲਬਾਤ ਤਾਂ ਕਰਦੇ ਗੱਲਬਾਤ ਹੁੰਦੀ ਆ ਤੇ ਬਹੁਤ ਧੱਕਾ ਸਾਡੇ ਇਹ ਨਾ ਹੋਇਆ, ਸਿੱਧੀ ਗੱਲ।
ਕੀ ਮੰਗ ਕਰਦੇ?
ਮੰਗ ਸਾਫ਼ ਆ ਜੀ, ਮੰਗ ਪਹਿਲਾਂ ਤਾਂ ਬੰਦੇ ਲੱਭਣ ਜਿਹੜੇ ਹੈਗੇ ਆ। ਉਦੋਂ ਦੀ ਪੁਲਿਸ ਕਰੀ ਜਾਂਦੀ ਹੈ ਤੇ ਨਾਰਮਲ ਗੱਲ ਹੈਗੀ। ਅੱਜ ਸਾਡੇ, ਕੱਲ ਨੂੰ ਹੋਰ ਕਿਤੇ ਘਰ ਵੀ ਹੋ ਸਕਦਾ। ਅਸੀਂ ਇਹਦੇ ਹੈਗੇ, ਸਾਡੇ ਨਿਆਣੇ ਸਕੂਲੇ ਜਾਂਦੇ, ਮਤਲਬ ਕਿ ਕਿਹਦੇ ਕਿਹਦੇ ਕਿੱਦਾਂ ਕਿੱਦਾਂ ਕਰਕੇ ਮਤਲਬ ਘਰੋਂ ਬਾਹਰ ਨਿਕਲਣਾ ਬੰਦ ਕਰ ਦਿੱਤੀ ਹੁਣ ਕਿਤੇ ਵਾਪਸ ਜਿੱਥੋਂ ਆਏ, ਮਤਲਬ ਇੱਥੋਂ ਪੰਜ ਸਾਹਿਬ ਵੇਚ ਵੱਟ ਕੇ ਬਾਹਰ ਬੰਦ ਦਿੱਤੀ ਹੁਣ। ਇਹ ਤੁਸੀਂ ਦੱਸ ਦਿਓ ਹੁਣ।
ਡੈੱਡ ਬੋਡੀ ਕਿੱਥੇ ਹੈ?
ਹਾਂਜੀ, ਡੈੱਡ ਬੋਡੀ ਆਵੇ ਸਾਹਮਣੇ ਪਈ ਤੁਹਾਡੇ ਆਵੇ, ਆ ਮਾਰੋ ਕੈਮਰਾ ਇੱਧਰ।
ਡੈੱਡ ਬੋਡੀ। ਪੁਲਿਸ ਦਾ ਹੁਣ ਕੀ ਕਹਿਣਾ ਜੀ?
ਪੁਲਿਸ ਦਾ ਕਹਿਣਾ ਜੀ ਦੱਸੋ ਜੀ, ਆ ਸਾਰੇ ਖੜੇ ਸੱਜਣ ਆਪਣੇ ਸਰਪੰਚ ਸਾਹਿਬ ਖੜੇ ਆ ਵੀ।
ਸਿਕਿਉਰਿਟੀ ਦੇਣ ਲਈ ਪੁਲਿਸ ਵਾਲੇ ਹੁਣ।
ਪੁਲਿਸ ਵਾਲੇ ਆਂਦੇ ਆ ਕਿ ਅਸੀਂ ਪਰਿਵਾਰ ਦੀ ਮੰਗ ਵਾ ਕਿ ਸਾਨੂੰ ਜਿਹੜੀ ਆ ਰਿਟਨ, ਤੁਸੀਂ ਡਿਪਟੀ ਸਾਹਿਬ ਆਏ ਐਸਐਚਓ ਆ ਖਿਲਚੀਆਂ ਵਾਲੇ, ਕਿ ਅਸੀਂ ਤੁਹਾਨੂੰ ਰਿਟਨ ਲਿਖ ਕੇ ਦਿੰਨੇ ਆ, ਦੋ ਬੰਦੇ ਜਿਹੜੇ ਸਿਕਿਉਰਿਟੀ ਦੇ ਆ ਉਹ ਇੱਥੇ ਲਾਏ ਜਾਣਗੇ। ਤੇ ਜਿਹੜੀ ਇਹਦੀ ਇਹਨੂੰ ਧਮਕੀਆਂ ਆਉਂਦੀਆਂ, ਅਸੀਂ ਵੀ ਇਹ ਗੱਲ ਕੀਤੀ ਕਿ ਅੱਜ ਤੇ ਇਹਦੇ ਫਾਦਰ ਸਾਹਿਬ ਦੀ ਹੋਈ ਆ, ਕੱਲ ਨੂੰ ਕਦੇ ਇਹਦਾ ਨੁਕਸਾਨ ਨਾ ਕਰਨ। ਇਹਦੇ ਵਾਸਤੇ ਸਰਕਾਰ ਦਾ ਵੀ ਤੇ ਪ੍ਰਸ਼ਾਸਨ ਦਾ ਵੀ ਇਹ ਫਰਜ਼ ਬਣਦਾ ਕਿ ਇਹਨਾਂ ਨੂੰ ਸਿਕਿਉਰਿਟੀ ਦਿੱਤੀ ਜਾਵੇ, ਇਹਨਾਂ ਦਾ ਧਿਆਨ ਰੱਖਿਆ ਜਾਵੇ। ਔਰ ਬੜੇ ਦੁੱਖ ਦੀ ਗੱਲ ਵਾ, ਇਹ ਸਰਜੇ ਪਿੰਡ ਦੇ ਪਹਿਲੋਂ ਸਾਡੇ ਇੱਥੇ ਇਹਨਾਂ ਨੇ ਆਪਣੀ ਦੁਕਾਨ ਕਰਿਆਨੇ ਦੀ ਕੀਤੀ, ਧੂ- ਧੂਲ ਕੇ ਕੀਤੀ, ਥੋੜੀ ਥੋੜੀ ਮਿਹਨਤ ਕਰਕੇ ਇਹਨਾਂ ਨੇ ਆਪਣਾ ਪਰਿਵਾਰ ਨੂੰ, ਬੱਚਿਆਂ ਨੂੰ ਪਾਲਿਆ, ਬੱਚੇ ਵੱਡੇ ਕੀਤੇ ਤੇ ਆਹ ਹਾਲਾਤ ਹੈ। ਫਾਦਰ ਸਾਹਿਬ ਜਦੋਂ ਇਹਨਾਂ ਦੇ ਵਿਚਾਰੇ ਦੇ ਇੱਥੋਂ ਚਲ ਗਏ ਆ, ਫਿਰ ਪਤਾ ਲੱਗਦਾ ਜਦੋਂ ਪਰਿਵਾਰ ਦਾ ਕੋਈ ਚੀਜ਼ ਚਲ ਜਾਂਦਾ। ਹੁਣ ਪ੍ਰਸ਼ਾਸਨ ਕੋਲ ਖਾਸ ਕਰਕੇ ਮੰਗ ਕਰਦੇ ਕਿ ਇਹਨਾਂ ਨੂੰ ਜਦੋਂ ਪ੍ਰਸ਼ਾਸਨ ਨੇ ਮੰਗ ਕੀਤੀ, ਸਾਨੂੰ ਰਿਟਨ ਇਹ ਕਿਹਾ ਕਿ ਤੁਹਾਨੂੰ ਸਿਕਿਉਰਿਟੀ ਜਿਹੜੀ ਇਹਨਾਂ ਨੂੰ ਮੁਹੱਈਆ ਕਰਵਾਈ ਜਾਊਗੀ। ਅਸੀਂ ਇਹ ਹੁਣ ਕੀ ਕਰ ਸਕਦੇ ਹਾਂ ਇਸ ਵੇਲੇ? ਜਿੰਨਾ ਦੁੱਖ ਵਾ ਸਾਡੇ ਪਿੰਡ ਸਰਜਾ, ਜਿਹੜਾ ਧੂਲਕਾ ਪਿੰਡ ਵਾਸੀ ਆ, ਸਾਰੇ ਆਏ ਆ, ਸਾਰਾ ਪਿੰਡ ਇਕੱਠਾ ਆ ਇੱਥੇ, ਤੇ ਪ੍ਰਸ਼ਾਸਨ ਹੁਣ ਇਹੋ ਗੱਲਾਂ ਕਰੀ ਜਾਂਦੇ ਆ ਕਿ ਤੁਸੀਂ ਇਹ ਜਿਹੜਾ ਸਾਡੇ ਕੋਲ ਹੋ ਗਿਆ ਚੰਚੇਤ, ਗਾਂਹ ਨਹੀਂ ਇਹੋ ਜਿਹੀ ਗੱਲ ਹੁੰਦੀ, ਤੁਹਾਨੂੰ ਸਿਕਿਉਰਿਟੀ ਮੁਹੱਈਆ ਕਰਾ ਦਿੰਦੇ ਆ। ਪਰ ਬੜੇ ਦੁੱਖ ਦੀ ਗੱਲ ਆ ਕਿ ਬੜੇ ਦੁੱਖ ਦੀ ਗੱਲ ਆ, ਨਿੱਤ ਦਿਹਾੜੇ ਇਹ ਸਰਕਾਰ ਜਦੋਂ ਦੀ ਬਣੀ, ਨਿੱਤ ਦਿਹਾੜੇ ਦੋ ਚਾਰ ਕਤਲ ਜੰਡਿਆਲੇ, ਰਈਆ, ਖਿਲਚੀਆਂ, ਮਹਿਤਾ ਡੇਲੀ ਕਤਲ ਹੋ ਰਿਹਾ। ਤੁਸੀਂ ਪ੍ਰੈਸ ਵਾਲੇ ਤੁਹਾਨੂੰ ਜ਼ਿਆਦਾ ਪਤਾ। ਕੱਲ ਇੱਥੇ ਗਹਿਰੀ ਮੰਡੀ ਇੱਕ ਕਿਤੇ ਉਹਦੀ ਕੈਮਿਸਟ ਦੀ ਦੁਕਾਨ ਸੀ, ਉੱਥੇ ਗੋਲੀਆਂ ਮਾਰ ਕੇ ਦਸ ਦਿਨ ਪਹਿਲੋਂ ਗਏ ਆ। ਡੇਲੀ ਇੱਕ ਕੰਮ ਹੋ ਰਿਹਾ, ਬੜੇ ਦੁੱਖ ਨਾਲ ਕਹਿਣਾ ਪੈ ਰਿਹਾ। ਅਸੀਂ ਤੇ ਪ੍ਰਸ਼ਾਸਨ ਕੋਲ ਤੇ ਸਰਕਾਰ ਕੋਲ ਮੰਗ ਕਰਦੇ ਆ ਕਿ ਲੋਕਾਂ ਦੀ ਜਿਹੜੀ ਸੁਰੱਖਿਆ ਮੁਹੱਈਆ ਕਰਵਾਈ ਜਾਵੇ। ਜੇ ਲੋਕਾਂ ਦੀ ਜਾਨ ਖਾਲ ਦਾ ਸਭ ਤੋਂ ਪਹਿਲੋਂ ਡਿਵੈਲਪਮੈਂਟ ਦਾ ਮੁੱਦਾ ਨਹੀਂ ਹੈਗਾ, ਪਹਿਲੋਂ ਤਾਂ ਜਨਤਾ ਦੀ ਜਿਹੜੀ ਸੇਫ ਸਾਈਡ ਚਾਹੀਦੀ ਆ, ਉਹ ਬਿਲਕੁਲ ਹੋਣੀ ਚਾਹੀਦੀ ਆ। ਜੇ ਡਿਵੈਲਪਮੈਂਟ ਨੂੰ ਕੀ ਕਰਾਂਗੇ ਜੇ ਬੰਦਾ ਨਹੀਂ ਸੇਫ ਹੈਗਾ? ਤੇ ਬੜੇ ਦੁੱਖ ਨਾਲ ਸਾਨੂੰ ਬਹੁਤ ਦੁੱਖ ਲੱਗਾ। ਸਾਡਾ ਸਾਰਾ ਪਿੰਡ ਸ- ਜਿਹੜਾ ਸਰਜਾ, ਇਹ ਦੁੱਖ ਦੀ ਘੜੀ ਆ, ਪਰਿਵਾਰ ਦੇ ਨਾਲ ਅਸੀਂ ਖੜੇ ਆ। ਇਹ ਨਹੀਂ ਕੋਈ ਲਾਗ ਡਾਟ।
ਕਹਿੰਦਾ ਕੋਈ ਲੱਗਦਾ ਨਹੀਂ, ਕਹਿੰਦਾ ਅਜੇ ਤੱਕ ਨਾ ਤੇ ਫਾਸਾ ਨਾ ਸਾਡੀ, ਇੰਨਾ ਟਾਈਮ ਹੋ ਗਿਆ ਸਾਨੂੰ, ਪੰਤਾਲੀ ਸਾਲ ਹੋ ਗਏ ਇੱਥੇ ਰਹਿੰਦੇ ਆ। ਸਾਨੂੰ ਪਿੰਡਾਂ ਸਾਹਿਬ ਹੀ ਸਰ, ਤੇ ਚਲੋ ਪਿੱਛੋਂ ਹੀ ਸਰਜੇ ਬਾਕੀ ਆ ਇੱਧਰ ਆਪਣੇ
ਇਹਨਾਂ ਦੇ ਉਧਰੋਂ।
ਅੰਗਰੇਜ਼ ਸਿੰਘ ਹੈ ਜੀ।
ਅੰਗਰੇਜ਼ ਸਿੰਘ ਦੀ ਜਿਹੜੀ ਘਟਨਾ ਵਾਪਰੀ ਹੈ, ਉਸ ਬਾਰੇ ਕੀ ਕਹਿਣਾ?
ਘਟਨਾ ਜੀ ਕੋਈ ਗੱਲ ਨਹੀਂ ਕਰਨ ਵਾਲੀ, ਬਹੁਤ ਦੁਖਦਾਈ ਘਟਨਾ। ਇਹਨਾਂ ਨੂੰ ਥ੍ਰੈਟ ਆਇਆ ਜੀ, ਛੱਬੀ ਦਿਨ ਨੂੰ ਗੋਲੀ ਚੱਲੀ ਆ, ਸਤਾਈ ਨੂੰ ਡੀਐਸਪੀ ਸਾਹਿਬ ਇੱਥੇ ਆਏ ਆ ਤੇ ਉਹਨਾਂ ਨੂੰ ਅਸੀਂ ਜਾਣ ਲੱਗੇ ਕਿਹਾ ਵੀ ਜਾ ਕੇ ਬੰਦੇ ਸ਼ਰੀਫ ਆ ਬਹੁਤ ਜ਼ਿਆਦੇ, ਤੇ ਉਹ ਗਾੜੀਆਂ ਸਾਨੂੰ ਕਹਿੰਦੇ ਕੋਈ ਸ਼ਰੀਫਾਂ ਨੂੰ ਥ੍ਰੈਟ ਆਉਂਦੇ ਆ। ਤੇ ਹੁਣ ਸਿਕਿਉਰਿਟੀ ਤੇ ਅਸੀਂ ਚਲੋ ਹੁਣ ਸਿਕਿਉਰਿਟੀ ਕਹਿਣ ਡੇ ਮੰਨਣ ਡੇ ਸਾਨੂੰ, ਉਦੋਂ ਤੇ ਕਿੱਥੇ ਸੀ ਇਹ ਕਿ ਬੰਦਾ ਦੁਨੀਆ ਚੱਲ ਜੂਗਾ ਫਿਰ ਸਿਕਿਉਰਿਟੀ ਦੇਣੀ ਉਹਨਾਂ ਨੇ। ਤੇ ਦੋਸ਼ੀ, ਮੇਨ ਗੱਲ ਹੈ ਕਿ ਦੋਸ਼ੀ ਜਿਹੜੇ ਫਰਾਰ ਆ, ਦੋਸ਼ੀ ਫੜੇ ਆ।
ਉਹਨਾਂ ਦੇ ਸੰਸਕਾਰ ਕਰੋ?
ਨਹੀਂ ਜੀ, ਸਾਡੀ ਅਜੇ ਸਲਾਹ ਹੀ ਕਰਨ ਲੱਗੇ ਆ। ਅਜੇ ਸੰਸਕਾਰ ਨਹੀਂ ਕਰਨਾ ਜਿੰਨ ਤੱਕ ਉਹ ਦੋਸ਼ੀ ਨਹੀਂ ਫੜੇ ਜਾਂਦੇ।
ਪਹਿਲਾਂ ਮੰਗੇ
ਉਦੋਂ ਦੀ ਕਹਿਣ ਡੇ ਆ ਸਤਾਈ ਤਰੀਕ ਦੀ ਏ, ਤੇ ਨਾਲ ਇਹ ਵੀ ਕਹਿਣ ਡੇ ਆ ਕਿ ਸਾਡੀ ਪੁਲਿਸ ਬਿਜੀ ਆ, ਇਲੈਕਸ਼ਨ ਹੋਣ ਡਈ ਉੱਧਰ, ਬਿਜੀ ਸਾਡੀ ਥੋੜੀ।
ਇਦਾਂ ਕਿਵੇਂ ਵੇਖਦੇ ਹੋ ਦਿਨ ਦਿਹਾੜੇ?
ਇਹ ਜੀ ਨਾਕਾਮੀ ਆ ਤਾਂ ਨਾਕਾਮੀ ਆ ਬਹੁਤ ਵੱਡੀ ਇਹਨਾਂ ਦੀ ਪੁਲਿਸ ਦੀ।
ਹਾਂਜੀ ਸਰ, ਅੱਜ ਕੀ ਮਾਮਲਾ ਜਿਹੜਾ ਧੂਲਕਾ ਵਿੱਚ ਵਾਪਰਿਆ?
ਇਹ ਜੀ ਮਨਜੀਤ ਸਿੰਘ ਸੀ, ਉਮਰ ਇਹਨਾਂ ਦੀ ਪੈਂਹਠ ਸਾਲ ਸੀ, ਪਿੰਡ ਧੂਲਕੇ 'ਚ ਰਹਿੰਦੇ ਆ। ਪਿਛਲਾ ਪਿੰਡ ਇਹਨਾਂ ਦਾ ਸਰਜਾ, ਕਾਫੀ ਟਾਈਮ ਤੋਂ ਧੂਲਕੇ ਰਹਿ ਰਹੇ ਤੇ ਇਹਨਾਂ ਦੀ ਕਰਿਆਨੇ ਦੀ ਦੁਕਾਨ ਤੇ, ਪਿੰਡ ਵਿੱਚ ਹੀ ਕਰਿਆਨੇ ਦੀ ਦੁਕਾਨ ਹੈ। ਅੱਜ ਕਰਿਆਨੇ ਦੀ ਦੁਕਾਨ ਤੇ ਬੈਠੇ ਸੀ, ਕਰੀਬ ਦੋ ਸਵਾ ਦੋ ਕੋਈ ਅਣਪਛਾਤੇ ਅਹ, ਲੜਕੇ ਆਏ ਤੇ ਇਹਨਾਂ ਨੂੰ ਗੋਲੀ ਮਾਰ ਕੇ, ਇੱਕੋ ਗੋਲੀ ਮਾਰੀ ਤੇ ਇਹਨਾਂ ਦਾ ਡੈਥ ਹੋ ਗਈ ਜੀ ਇਹਨਾਂ ਦੀ।
ਕਿੰਨੀ ਕੁ ਉਮਰ ਸੀ?
ਇਹਨਾਂ ਦੀ ਪੈਂਹਠ ਸਾਲ ਉਮਰ ਸੀ ਜੀ ਇਹਨਾਂ ਦੀ।
ਇਸ ਤੋਂ ਪਹਿਲਾਂ ਕੋਈ ਥ੍ਰੈਟ ਕਾਲ?
ਇਹਨਾਂ ਦੇ ਬੇਟੇ ਨੂੰ ਇਹ ਆਈ ਸੀ ਜੀ, ਉਹ ਇਟਲੀ ਤੋਂ ਆਇਆ ਵਾ, ਉਹਨਾਂ ਨੂੰ ਆਈ ਸੀ ਕਾਲ, ਬੇਟੇ ਇਹਨਾਂ ਦੇ ਨੂੰ, ਲਖਵਿੰਦਰ ਸਿੰਘ।
ਹਾਂਜੀ, ਬੇਟੇ ਨੂੰ ਆਈ ਸੀ ਜੀ।
ਅੱਛਾ ਜੀ, ਕੀ ਕਾਰਨ ਬਣਿਆ ਫਿਰ ਉਸ ਤੋਂ ਬਾਅਦ ਜਿਹੜੀ ਇਹ ਕਾਲ ਲਗਾਤਾਰ ਇਹਨਾਂ ਨੂੰ ਆਉਂਦੀ ਆ?
ਇਹ ਨਹੀਂ, ਕ- ਉਸ ਤੋਂ ਬਾਅਦ ਨਹੀਂ ਇਹਨਾਂ ਨੂੰ ਕੋਈ ਕਾਲ ਹੋਈ, ਇਹਨਾਂ ਨੂੰ ਕੋਈ ਮਤਲਬ ਉਹਨਾਂ ਦੀ ਕਾਲ ਰਿਸੀਵ ਨਹੀਂ ਕੀਤੀ ਉਸ ਤੋਂ ਬਾਅਦ 'ਚ।
ਘਰ ਦੀ ਰੈਕੀ ਵੀ ਕੀਤੀ?
ਨਹੀਂ, ਅਜੇ ਕੈਮਰੇ ਵਗੈਰਾ ਚੈੱਕ ਕਰ ਰਹੇ ਹਾਂ ਜੀ ਅਜੇ ਅਹ, ਜੀ।
ਕਿੰਨੇ ਕੁ ਬੰਦੇ ਸੀ ਆਏ?
ਇਹ ਫਿਲਹਾਲ ਦੋ ਪਤਾ ਲੱਗ ਰਿਹਾ, ਵੈਸੇ ਅਸੀਂ ਅਜੇ ਤੱਕ ਸਾਨੂੰ ਕਿਸੇ ਕੈਮਰੇ 'ਚ ਦਿਸੇ ਨਹੀਂ ਹੈਗੇ, ਮਤਲਬ ਜੋ ਪਿੰਡ 'ਚੋਂ ਅਹ, ਆਵਾਜ਼ ਆ ਰਹੀ ਵੀ ਦੋ ਲੜਕੇ ਸੀ।
ਦੱਸਿਆ ਜਾ ਰਿਹਾ ਜੀ ਪੰਦਰਾਂ ਦਿਨ ਪਹਿਲਾਂ ਵੀ ਪੁਲਿਸ ਨੂੰ ਇਹ ਇਨਕਮ ਮਤਲਬ।
ਜਿਹੜੀ ਡੈੱਡ ਬੋਡੀ ਇਸ ਟਾਈਮ ਸਰ?
ਹਾਂਜੀ, ਉਹਦੇ ਬਾਰੇ ਵੱਖਰਾ ਕੇਸ ਰਜਿਸਟਰ ਕੀਤਾ ਜੀ ਆਪਾਂ ਜੀ।
ਕਿੰਨੇ ਦੇ ਕਰੀਬ ਫਾਇਰਿੰਗ ਫਾਇਰਿੰਗ ਜਿਹੜੀ ਕਿੰਨੇ ਕੁ ਦੇ ਕਰੀਬ ਹੁੰਦੀ ਹੈ?
ਅੱਜ ਕਰੀਬ ਦੋ ਸਵਾ ਦੋ ਦਾ ਟਾਈਮ ਜੀ ਦਿਨ ਦਾ ਜੀ।
ਕਿੰਨੀਆਂ ਗੋਲੀਆਂ ਲੱਗੀਆਂ?
ਇੱਕੋ ਗੋਲੀ ਲੱਗੀ ਜੀ, ਉਹਨਾਂ ਦੀ ਛਾਤੀ 'ਚ ਗੋਲੀ ਲੱਗੀ ਇੱਕੋ ਹੀ।
ਹੁਣ ਤੱਕ ਜਿਹੜੇ ਆ ਅਹ, ਮੁੱਢਲੇ ਪਤ ਪਾਏ ਗਏ ਕਿ ਨਹੀਂ?
ਨਹੀਂ, ਅਜੇ ਤੱਕ ਨਹੀਂ ਕੁਛ, ਅਜੇ ਤੇ ਆਪਾਂ ਫਸਟ ਏਜ 'ਚ ਮੁਕੱਦਮਾ ਦਰਜ ਕਰ ਰਹੇ ਹਾਂ ਜੀ, ਉਹਨਾਂ ਦੇ ਬਿਆਨ ਲਿਖ ਕੇ ਉਸ ਤੋਂ ਬਾਅਦ ਅਗਲੀ ਕਾਰਵਾਈ ਕਰਾਂਗੇ।
ਕੋਈ ਸੀਸੀ ਫੁਟੇਜ ਕੋਈ ਆਈ?
ਹਾਂਜੀ, ਦੇਖਾਂਗੇ ਜੀ, ਉਹ ਕਰ ਰਹੇ ਹਾਂ ਜੀ ਉਸ ਨੂੰ।
ਡੈਡ ਬੋਡੀ ਮੋਰਚਰੀ?
ਹੰਡਰਡ ਬੋਡੀ ਬਸ ਆਪਾਂ ਕਬਜ਼ੇ 'ਚ ਲੈ ਲਈ ਜੀ, ਉਸ ਤੋਂ ਬਾਅਦ 'ਚ ਆਪਾਂ ਮੋਰਚੇ 'ਚ ਰੱਖਾਂਗੇ ਤੇ ਸਵੇਰੇ ਪੋਸਟਮਾਰਟਮ ਕਰਾਵਾਂਗੇ।
Thank you.